ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਬਹੁਜਨ ਸਮਾਜ ਪਾਰਟੀ ਵੱਲੋਂ ਪਿੰਡ ਨੰਗਲ ਫਿਲੌਰ ਵਿਖੇ ਮਨਾਇਆ ਗਿਆ। ਜ਼ਿਲ੍ਹਾ ਪੱਧਰੀ ਮਨਾਏ ਗਏ ਇਸ ਸਮਾਗਮ ਦੌਰਾਨ ਬਸਪਾ ਪੰਜਾਬ ਦੇ ਪ੍ਰਧਾਨ, ਸਾਬਕਾ ਰਾਜ ਸਭਾ ਮੈਂਬਰ ਇੰਚਾਰਜ ਚੰਡੀਗੜ੍ਹ ਜੰਮੂ ਕਸ਼ਮੀਰ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਠਾਠਾਂ ਮਾਰਦੇ ਇਕੱਠ ਨੂੰ ਸੰਬੋਧਨ ਕਰਦਿਆਂ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਨੇ ਕਿਹਾ ਕਿ ਬਹੁਜਨ ਸਮਾਜ ਪਾਰਟੀ ਦਾ ਮਕਸਦ ਡਾਕਟਰ ਅੰਬੇਡਕਰ ਸਾਹਿਬ ਦੇ ਸੁਪਨਿਆਂ ਦਾ ਭਾਰਤ ਬਣਾਉਣਾ ਹੈ, ਤਾਂ ਜੋ ਪੰਜਾਬ ਸਮੇਤ ਦੇਸ਼ ਭਰ ਅੰਦਰ ਹਰ ਵਰਗ ਖੁਸ਼ਹਾਲ ਤੇ ਉੱਚਾ ਸੁੱਚਾ ਜੀਵਨ ਜਿਉਣ ਸਕੇ। ਉਹਨਾਂ ਅੱਗੇ ਕਿਹਾ ਕਿ ਕੁਝ ਸਮਾਜ ਵਿਰੋਧੀ ਤਾਕਤਾਂ ਸੂਬੇ ਅੰਦਰ ਭਾਈਚਾਰਕ ਸਾਂਝਾਂ ਨੂੰ ਤੋੜਨ ਦਾ ਯਤਨ ਕਰ ਰਹੀਆਂ ਹਨ, ਜਿਨ੍ਹਾਂ ਦੇ ਮਨਸੂਬਿਆਂ ਨੂੰ ਬਹੁਜਨ ਸਮਾਜ ਪਾਰਟੀ ਕਦੇ ਵੀ ਪੂਰਾ ਨਹੀਂ ਹੋਣ ਦੇਵੇਗੀ। ਉਹਨਾਂ ਕਿਹਾ ਕਿ ਦੇਸ਼ ਅੰਦਰ ਕਾਂਗਰਸ, ਭਾਜਪਾ ਅਤੇ ਸੂਬੇ ਅੰਦਰ ਆਮ ਆਦਮੀ ਪਾਰਟੀ ਬਾਬਾ ਸਾਹਿਬ ਦੇ ਨਾਮ ਤੇ ਬਾਬਾ ਸਾਹਿਬ ਦੇ ਪੈਰੋਕਾਰਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਪਰ ਡਾਕਟਰ ਅੰਬੇਡਕਰ ਸਾਹਿਬ ਦੇ ਸੱਚੇ ਸਪੂਤ ਇਹਨਾਂ ਪਾਰਟੀਆਂ ਦੀਆਂ ਲੂੰਬੜ ਚਾਲਾਂ ਤੋਂ ਭਲੀਭਾਂਤ ਜਾਣੂ ਹਨ। ਉਹਨਾਂ ਕਿਹਾ ਕਿ ਇਤਿਹਾਸ ਗਵਾਹ ਹੈ, ਕਾਂਗਰਸ ਪਾਰਟੀ ਮੁੱਢ ਤੋਂ ਹੀ ਡਾਕਟਰ ਅੰਬੇਡਕਰ ਸਾਹਿਬ ਦੇ ਵਿਰੋਧ ਵਿੱਚ ਰਹੀ ਹੈ। ਜੇਕਰ ਦੇਸ਼ ਤੇ ਸਭ ਤੋਂ ਵੱਧ ਸਮਾਂ ਰਾਜ ਕਰਨ ਵਾਲੀ ਕਾਂਗਰਸ ਪਾਰਟੀ ਡਾਕਟਰ ਅੰਬੇਡਕਰ ਸਾਹਿਬ ਪ੍ਰਤੀ ਇਮਾਨਦਾਰ ਹੁੰਦੀ ਤਾਂ ਦੇਸ਼ ਅੰਦਰ ਡਾਕਟਰ ਸਾਹਿਬ ਦੇ ਸੰਵਿਧਾਨ ਨੂੰ ਇਨ ਬਿਨ ਲਾਗੂ ਕਰਕੇ ਭਾਰਤ ਦੇ ਹਰ ਵਰਗ ਦਾ ਭਲਾ ਕਰ ਸਕਦੀ ਸੀ, ਪਰ ਕਾਂਗਰਸ ਦੀ ਕਥਨੀ ਤੇ ਕਰਨੀ ਵਿੱਚ ਹਮੇਸ਼ਾ ਫਰਕ ਰਿਹਾ ਹੈ। ਉਹਨਾਂ ਕਿਹਾ ਕਿ ਦੇਸ਼ ਅੰਦਰ ਨਫ਼ਰਤ ਦੀ ਰਾਜਨੀਤੀ ਕਰਨ ਵਾਲੀ ਭਾਜਪਾ ਵੀ ਹਮੇਸ਼ਾ ਡਾਕਟਰ ਅੰਬੇਡਕਰ ਸਾਹਿਬ ਦੀ ਵਿਰੋਧੀ ਰਹੀ ਹੈ। ਇਹੀ ਕਾਰਨ ਹੈ ਕਿ ਸਪਸ਼ਟ ਬਹੁਮਤ ਹੋਣ ਦੇ ਬਾਵਜੂਦ ਵੀ ਭਾਜਪਾ ਦੇਸ਼ ਅੰਦਰ ਡਾਕਟਰ ਸਾਹਿਬ ਦੇ ਸੰਵਿਧਾਨ ਨੂੰ ਇਨ ਬਿਨ ਲਾਗੂ ਕਰਨ ਦੀ ਬਜਾਏ ਸੰਵਿਧਾਨ ਅੰਦਰ ਛੇੜਛਾੜ ਕਰਨ ਦੀਆਂ ਕੋਝੀਆਂ ਚਾਲਾਂ ਚੱਲ ਰਹੀ ਹੈ। ਉਹਨਾਂ ਕਿਹਾ ਕਿ ਇੱਕ ਪਾਸੇ ਭਾਜਪਾ ਦੇ ਅਮਿਤ ਸ਼ਾਹ ਡਾਕਟਰ ਅੰਬੇਡਕਰ ਸਾਹਿਬ ਦਾ ਅਪਮਾਨ ਕਰਦੇ ਹਨ, ਦੂਸਰੇ ਪਾਸੇ ਭਾਜਪਾ ਦੇ ਪੰਜਾਬ ਦੇ ਆਗੂ ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤਾਂ ਦੀ ਰਾਖੀ ਕਰਨ ਦੀ ਗੱਲ ਆਖ ਰਹੇ ਹਨ, ਜਦਕਿ ਆਪਣੇ ਆਕਾ ਕੋਲ ਦਿੱਲੀ ਜਾ ਕੇ ਡਾਕਟਰ ਸਾਹਿਬ ਦੇ ਸੰਵਿਧਾਨ ਨੂੰ ਪੂਰਨ ਤੌਰ ਤੇ ਲਾਗੂ ਕਰਵਾਉਣ ਦੀ ਇਹਨਾਂ ਵਿੱਚ ਰੱਤੀ ਭਰ ਵੀ ਹਿੰਮਤ ਨਹੀਂ। ਸੂਬੇ ਦੀ ਆਮ ਆਦਮੀ ਪਾਰਟੀ ਨੂੰ ਲੰਮੇ ਹੱਥੀਂ ਲੈਂਦਿਆਂ ਉਹਨਾਂ ਕਿਹਾ ਕਿ ਸੂਬੇ ਅੰਦਰ ਆਪ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਸੂਬੇ ਅੰਦਰ ਲਗਾਤਾਰ ਬਾਬਾ ਸਾਹਿਬ ਅੰਬੇਡਕਰ ਜੀ ਦੀਆਂ ਪ੍ਰਤਿਮਾਵਾਂ ਦੇ ਅਪਮਾਨ ਹੋ ਰਹੇ ਹਨ, ਜਿਨ੍ਹਾਂ ਨੂੰ ਰੋਕਣ ਲਈ ਅਤੇ ਬਾਬਾ ਸਾਹਿਬ ਅੰਬੇਡਕਰ ਜੀ ਦੀਆਂ ਪ੍ਰਤਿਮਾਵਾਂ ਨੂੰ ਸੁਰੱਖਿਆ ਦੇਣ ਲਈ ਸਰਕਾਰ ਪੂਰੀ ਤਰ੍ਹਾਂ ਅਸਫਲ ਰਹੀ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦਾ ਅੰਬੇਡਕਰ ਵਿਰੋਧੀ ਚਿਹਰਾ ਪੂਰੀ ਤਰ੍ਹਾਂ ਨੰਗਾ ਹੋ ਚੁੱਕਾ ਹੈ। ਉਹਨਾਂ ਸਮੁੱਚੇ ਪੰਜਾਬੀਆਂ ਨੂੰ ਸੱਦਾ ਦਿੱਤਾ ਕਿ ਪੰਜਾਬ ਦੇ ਨਵ ਨਿਰਮਾਣ ਲਈ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਿਓ, ਤਾਂ ਜੋ ਸਿਹਤ, ਸਿੱਖਿਆ, ਰੁਜ਼ਗਾਰ, ਖੇਤੀ ਤੇ ਵਪਾਰ ਨੂੰ ਉੱਨਤੀ ਵੱਲ ਲਿਜਾਣ ਦੇ ਨਾਲ-ਨਾਲ ਸੂਬੇ ਅੰਦਰ ਬਦ ਤੋਂ ਬਦਤਰ ਹੋ ਚੁੱਕੇ ਲਾਅ ਐਂਡ ਆਰਡਰ ਨੂੰ ਦਰੁਸਤ ਕਰਦੇ ਹੋਏ ਇੱਕ ਖੁਸ਼ਹਾਲ ਸੂਬੇ ਦਾ ਨਿਰਮਾਣ ਕੀਤਾ ਜਾ ਸਕੇ।
ਇਸ ਮੌਕੇ ਐਡਵੋਕੇਟ ਬਲਵਿੰਦਰ ਕੁਮਾਰ, ਗੁਰਮੇਲ ਚੁੰਬਰ, ਇੰਜੀਨੀਅਰ ਜਸਵੰਤ, ਮੈਡਮ ਹਰਜਿੰਦਰ ਕਾਰੀਮਪੁਰੀ, ਤੀਰਥ ਰਾਜਪੁਰਾ, ਲਾਲ ਚੰਦ ਔਜਲਾ, ਖੁਸ਼ੀ ਰਾਮ ਜ਼ਿਲ੍ਹਾ ਪ੍ਰਭਾਰੀ, ਭਗਵਾਨ ਸਿੰਧੂ, ਹਰਭਜਨ ਬਲਾਲੂ, ਸੁਖਵਿੰਦਰ ਬਿੱਟੂ, ਜਗਦੀਸ਼ ਸ਼ੇਰਪੁਰੀ, ਸਰਬਜੀਤ ਹੀਰ, ਲੇਖ ਰਾਜ ਜਮਾਲਪੁਰੀ, ਤੇਜ਼ਪਾਲ ਬਸਰਾ, ਸੁਸ਼ੀਲ ਬਿਰਦੀ, ਜਸਵਿੰਦਰ ਚੱਲੀ, ਬਾਬੂ ਸੁੰਦਰਪਾਲ, ਰਾਮ ਸਰੂਪ ਚੰਬਾ, ਦੇਵਰਾਜ ਸੰਧੂ, ਸ਼ਲਿੰਦਰ ਕੁਮਾਰ, ਨਰਿੰਦਰ ਬਿੱਲਾ, ਦੇਵਰਾਜ ਸੁਮਨ, ਹੈਪੀ ਰੁੜਕਾ, ਹਰਮਨਜੀਤ ਪ੍ਰਕਾਸ਼, ਮਹਿੰਦਰਪਾਲ ਤੇਹਿੰਗ, ਕੌਂਸਲਰ ਅਮਨਦੀਪ ਕੌਰ, ਕੌਂਸਲਰ ਚਰਨਜੀ ਲਾਲ ਆਦਿ ਹਾਜ਼ਰ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਦੱਸਿਆ, ਉਹ ਹੌਸਲਾ ਬੰਬ ਬਣਾ ਕੇ ਦੱਸਿਆ, ਹੌਸਲਾ ਬੰਬ ਬਣਾ ਕੇ ਦੱਸਿਆ, ਨਿੰਬੂ ਬਾਗ ਲੋਰਾਂ ਦੇ ਪੁੱਤ ਜਿਹੜਾ ਬਾਬਾ ਸਾਹਿਬ ਦਾ ਜੋੜੂ, ਉਹਦੀਆਂ ਲੱਤਾਂ ਤੋੜਾਂਗੇ। ਪੁੱਤ ਜਿਹੜਾ ਬਾਬਾ ਸਾਹਿਬ ਦਾ ਜੋੜੂ, ਉਹਦੀਆਂ ਬਾਹਾਂ ਤੋੜਾਂਗੇ। ਪੁੱਤ ਜਿਹੜਾ ਬਾਬਾ ਸਾਹਿਬ ਦਾ ਜੋੜੂ, ਉਹਦੀ ਧੌਣ ਮਰੋੜਾਂਗੇ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਵੱਡੀ ਇੱਕ ਰੈਲੀ ਕੀਤੀ ਆ ਫਿਲੌਰ ਦੇ ਵਿੱਚ, ਕੀ ਕਹੋਗੇ?
ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਤੇ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਪੰਜਾਬ ਸੰਭਾਲੋ ਰੈਲੀਆਂ ਰੱਖੀਆਂ ਸੀ। ਉਹਦੇ ਤਹਿਤ ਅੱਜ ਮੇਰਾ ਪ੍ਰੋਗਰਾਮ ਹੁਸ਼ਿਆਰਪੁਰ ਦੇ ਵਿੱਚ ਵੀ ਜ਼ਿਲ੍ਹੇ ਦਾ ਸੀਗਾ ਔਰ ਜਲੰਧਰ ਦਾ ਪ੍ਰੋਗਰਾਮ ਅਸੀਂ ਨੰਗਲ ਫਿਲੌਰ ਦੇ ਵਿੱਚ ਰੱਖਿਆ ਸੀ। ਤਾਂ ਮੈਂ ਸਭ ਤੋਂ ਪਹਿਲਾਂ ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ ਸਮੂਹ ਵਿਸ਼ਵ ਭਰ ਦੀਆਂ ਸੰਗਤਾਂ ਨੂੰ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ। ਔਰ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਕਹਿ ਗਏ ਸੀ ਕਿ ਇਹ ਕਾਰਵਾਂ ਮੈਂ ਬੜੀਆਂ ਮੁਸ਼ਕਲਾਂ ਨਾਲ ਇੱਥੋਂ ਤੱਕ ਲਿਆਇਆ, ਤਾਂ ਮੇਰੇ ਪੈਰੋਕਾਰਾਂ ਨੂੰ ਮੇਰੀ ਸਲਾਹ ਆ ਕਿ ਅਗਰ ਅੱਗੇ ਨਾ ਲਿਜਾ ਸਕੇ ਤਾਂ ਪਿੱਛੇ ਨਾ ਜਾਣ ਦੇਣ। ਲੇਕਿਨ ਸਾਹਿਬ ਕਾਂਸ਼ੀ ਰਾਮ ਜੀ ਨੇ ਉਹਨਾਂ ਦੇ ਇਸ ਕਾਰਵਾਂ ਨੂੰ ਇੱਕ ਯੋਗ ਲੀਡਰਸ਼ਿਪ ਦਿੱਤੀ ਔਰ ਉਹਦੇ ਤੋਂ ਚਾਰ ਵਾਰ ਭੈਣ ਮਾਇਆਵਤੀ ਜੀ ਮੁੱਖ ਮੰਤਰੀ ਬਣੇ ਔਰ ਪੰਜਾਬ ਦੇ ਵਿੱਚ ਵੀ ਐਮਐਲਏ ਵੀ ਬਣੇ, ਐਮਪੀ ਵੀ ਬਣੇ। ਔਰ ਅੱਜ ਵੀ ਬਹੁਜਨ ਸਮਾਜ ਪਾਰਟੀ ਨੇ ਫਗਵਾੜੇ ਦੇ ਵਿੱਚ ਆਪਣਾ ਸੀਨੀਅਰ ਡਿਪਟੀ ਮੇਅਰ ਬਣਾਇਆ, ਆਪਣੇ ਕੌਂਸਲਰ ਫਗਵਾੜੇ, ਜਲੰਧਰ ਔਰ ਐਮਸੀ ਵੀ ਕਈ ਬਹੁਤ ਜਗ੍ਹਾ ਤੇ ਜਿਤਾਏ। ਤੋ ਇਹ ਸਾਫ਼ ਇੱਕ ਮੈਸੇਜ ਹੈ। ਲੇਕਿਨ ਬਹੁਜਨ ਸਮਾਜ ਪਾਰਟੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਤੇ ਜਿੱਥੇ ਅਸੀਂ ਮੁਬਾਰਕਬਾਦ ਦਿੰਦੇ ਹਾਂ ਸਾਰੀਆਂ ਸੰਗਤਾਂ ਨੂੰ, ਉੱਥੇ ਜਿਹੜੀ ਪੰਜਾਬ ਸੰਭਾਲੋ ਅਸੀਂ ਇਹ ਰੈਲੀ ਰੱਖੀ ਆ, ਇਹਦਾ ਮਕਸਦ ਵੀ ਅਸੀਂ ਸੰਗਤਾਂ ਨਾਲ ਸਾਂਝਾ ਕੀਤਾ ਕਿ ਬਈ 78 ਸਾਲ ਜਿਨ੍ਹਾਂ ਨੂੰ ਪੰਜਾਬ ਦੀ ਜਨਤਾ ਨੇ ਸਾਂਭਿਆ, ਉਹਨਾਂ ਨੇ ਪੰਜਾਬ ਬਰਬਾਦ ਕਰ ਦਿੱਤਾ।
ਪੰਜਾਬ ਆਰਥਿਕ ਪੱਖੋਂ ਵੀ ਖਤਮ, ਸਰੀਰਕ ਪੱਖੋਂ ਖਤਮ, ਪੰਜਾਬ ਵਿੱਦਿਅਕ ਖੇਤਰ 'ਚ ਖਤਮ, ਸਿਹਤ ਸੇਵਾਵਾਂ 'ਚ ਖਤਮ, ਲਾਅ ਐਂਡ ਆਰਡਰ ਦੇ ਪੱਖੋਂ ਖਤਮ। ਪੰਜਾਬ ਦੇ ਸਿਰ ਕਰਜ਼ਾ 3.75 ਲੱਖ ਕਰੋੜ ਦਾ ਚੜ੍ਹ ਗਿਆ। ਤੋ ਐਸੇ ਅੰਧਕੂਪ ਕੱਢਣ ਲਈ ਪੰਜਾਬ ਨੂੰ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਛੇੜੀ ਹੈ। ਪੰਜਾਬ ਦੇ ਵਿੱਚ ਡਰੱਗ ਮਾਫੀਏ ਦਾ ਖਾਤਮਾ ਕਰਨਾ, ਇਹ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਹੈ। ਔਰ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਇਸ ਧਰਤੀ ਤੇ ਪੈਦਾ ਕਰਕੇ ਦੇਣੇ, ਇਹ ਪੰਜਾਬ ਸੰਭਾਲੋ ਮੁਹਿੰਮ ਦਾ ਉਦੇਸ਼ ਹੈ। ਪੰਜਾਬ ਦੇ ਵਿੱਚ ਐਜੂਕੇਸ਼ਨ ਦੀ ਕ੍ਰਾਂਤੀ ਕਰਨੀ, ਸਰਕਾਰੀ ਸਕੂਲਾਂ 'ਚ 100% ਅਧਿਆਪਕ ਦੇਣੇ, ਜਿਹੜਾ ਮੁਫਤ ਔਰ ਲਾਜ਼ਮੀ ਸਿੱਖਿਆ ਦਾ ਕਾਨੂੰਨ ਪੰਜਾਬ 'ਚ ਲਾਗੂ ਕਰਨਾ, ਸਰਕਾਰੀ ਸਿਹਤ ਸੇਵਾਵਾਂ ਦਾ ਪ੍ਰਬੰਧ ਕਰਨਾ ਔਰ ਪੰਜਾਬ ਨੂੰ ਕਰਜ਼ਾ ਮੁਕਤ ਕਰਕੇ ਇੱਕ ਮਜ਼ਬੂਤ ਔਰ ਨਵਾਂ ਪੰਜਾਬ, ਸਿਹਤਮੰਦ ਪੰਜਾਬ ਦੀ ਸਿਰਜਣਾ ਕਰਨਾ, ਇਹ ਪੰਜਾਬ ਸੰਭਾਲੋ ਮੁਹਿੰਮ ਦਾ ਮਕਸਦ ਹੈ। ਅੱਜ ਦੀਆਂ ਸਫਲ ਰੈਲੀਆਂ ਲਈ ਮੈਂ ਪੰਜਾਬ ਵਾਸੀਆਂ ਦਾ, ਬੀਐਸਪੀ ਦੀ ਲੀਡਰਸ਼ਿਪ ਦਾ, ਪ੍ਰਬੰਧਕਾਂ ਦਾ ਧੰਨਵਾਦ ਕਰਦਾ। ਮੈਂ ਸਾਰੀਆਂ ਅੰਬੇਡਕਰਾਈਟ ਜਥੇਬੰਦੀਆਂ ਨੂੰ, ਗੁਰੂ ਰਵਿਦਾਸ ਸਭਾਵਾਂ ਨੂੰ, ਭਗਵਾਨ ਵਾਲਮੀਕ ਸਭਾਵਾਂ ਨੂੰ, ਸਾਰੀਆਂ ਕਿਸਾਨ ਸਭਾਵਾਂ ਨੂੰ, ਪੱਤਰਕਾਰਾਂ ਦੀਆਂ ਸਭਾਵਾਂ ਨੂੰ, ਬੁੱਧੀਜੀਵੀਆਂ ਨੂੰ, ਲੇਖਕਾਂ ਨੂੰ, ਕਲਾਕਾਰਾਂ ਨੂੰ, ਪੰਜਾਬ ਦੇ ਦਰਦਮੰਦਾਂ ਨੂੰ, ਕਿਰਤੀਆਂ, ਕਿਸਾਨਾਂ, ਵਪਾਰੀਆਂ ਨੂੰ ਸੱਦਾ ਦਿੰਦਾ ਕਿ ਆਓ, ਆਪਣੀ ਜਨਰੇਸ਼ਨ ਨੂੰ ਬਚਾਉਣੇ ਲਈ, ਆਪਣੀ ਜਨਰੇਸ਼ਨ ਦੇ ਲਈ ਇੰਪਲਾਇਮੈਂਟ ਦੇ ਮੌਕੇ ਜਨਰੇਟ ਕਰਨੇ ਲਈ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ। ਇਸ ਮੁਹਿੰਮ ਨੂੰ ਆਪਣਾ ਆਸ਼ੀਰਵਾਦ ਦਿਓ, ਇਸ ਮੁਹਿੰਮ ਨੂੰ ਆਪਣੀ ਸ਼ਕਤੀ ਦਿਓ ਔਰ ਬੀਐਸਪੀ ਨੂੰ ਪੰਜਾਬ ਦੇ ਵਿੱਚ ਇੱਕ ਸ਼ਕਤੀਸ਼ਾਲੀ ਬਦਲ ਬਣਾ ਕੇ ਇੱਕ ਸਿਹਤਮੰਦ ਪੰਜਾਬ ਦਾ ਨਿਰਮਾਣ ਕਰੋ। ਧੰਨਵਾਦ।
ਹਾਂਜੀ ਭਾਈ।
ਜੈ ਭੀਮ, ਜੈ ਭਾਰਤ ਸਾਰੇ ਹੀ ਕਰ ਸਾਥੀਆਂ ਨੂੰ। ਅੱਜ ਪਿੰਡ ਨੰਗਲ ਦੇ ਵਿੱਚ ਸਮਾਗਮ ਰੱਖਿਆ ਗਿਆ ਸੀਗਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ, ਜਿੱਥੇ ਸਟੈਚੂ ਦਾ ਅਪਮਾਨ ਹੋਇਆ ਸੀਗਾ, ਉੱਥੇ ਬਹੁਤ ਹੀ ਵਿਸ਼ਾਲ ਇਕੱਠ ਹੋਇਆ, ਬਹੁਤ ਹੀ ਵਧੀਆ ਸਮਾਗਮ ਹੋਇਆ ਆ। ਔਰ ਮੈਂ ਸਪੈਸ਼ਲੀ ਦੱਸਣਾ ਚਾਹੁੰਦਾ ਕਿ ਬੀਐਸਪੀ ਯੂਥ ਐਨਆਰਆਈ ਗਰੁੱਪ ਜੋ ਜਰਮਨੀ ਵਿੱਚ ਚੱਲਦਾ ਆ, ਉਹਨਾਂ ਨੇ ਬਹੁਤ ਵੱਡਾ ਸਹਿਯੋਗ ਕੀਤਾ ਆ ਇੱਥੇ ਬੁੱਤ ਲਗਵਾਉਣ ਦੇ ਵਿੱਚ। ਉਹਨਾਂ ਨੇ ਜੋ ਬੁੱਤ ਦਾ ਸਾਰਾ ਖਰਚਾ ਉਹਨੇ ਆਪਣੀ ਜ਼ਿੰਮੇਵਾਰੀ ਲਈ ਆ, ਉਹਨਾਂ ਨੇ ਸਾਰਾ ਖਰਚਾ ਬੁੱਤ ਦਾ ਕੀਤਾ ਆ। ਉਹਦੇ ਵਿੱਚ ਕੁਝ ਸਾਥੀ ਮੇਰੇ ਇੰਗਲੈਂਡ ਤੋਂ ਹੈਗੇ ਆ, ਦੋ ਤਿੰਨ ਸਾਥੀ, ਜਿਨ੍ਹਾਂ ਵਿੱਚ ਕੁਲਬੀਰ ਮਹਿਮੀ ਜੀ ਆ, ਉਹਨਾਂ ਨੇ 11,000 ਮੈਨੂੰ ਦਿੱਤਾ ਹੈਗਾ ਆ। ਉਸ ਤੋਂ ਬਾਅਦ ਗੁਰਨਾਮ ਮੱਲ ਜੀ ਸੀਗੇ, ਉਹਨਾਂ ਨੇ ਵੀ ਮੈਨੂੰ 11,000 ਭੇਜਿਆ ਸੀਗਾ ਇੰਗਲੈਂਡ ਤੋਂ। ਦਵਿੰਦਰ ਲਾਖਾ ਜੀ ਆ, 5000 ਭੇਜਿਆ ਸੀਗਾ। ਤੇ ਬਾਕੀ ਸਾਰੇ ਦਾ ਸਾਰਾ ਖਰਚਾ ਜਿਹੜਾ ਆ, ਬਾਕੀ ਜੋ ਵੀ ਆ, ਉਹ BSP youth NRI group Germany ਵੱਲੋਂ ਕੀਤਾ ਗਿਆ। ਮੈਂ ਧੰਨਵਾਦ ਕਰਦਾ ਸਾਰੇ ਹੀ ਜਰਮਨੀ ਤੋਂ ਸਾਥੀ ਜਿੰਨੇ ਵੀ ਹੈਗੇ ਗਰੁੱਪ ਦੇ ਵਿੱਚ, ਮੈਂ ਸਾਰਿਆਂ ਦੇ। ਤਕਰੀਬਨ ਇਹਦਾ 1,20,000 ਰੁਪਏ ਦਾ ਖਰਚਾ ਹੈਗਾ ਆ ਤੇ ਸਾਰੇ ਦਾ ਸਾਰਾ ਬਾਕੀ ਜੋ ਯੂਕੇ ਤੋਂ ਹੋਇਆ, ਬਾਕੀ ਸਾਡੇ ਜਰਮਨੀ ਗਰੁੱਪ ਨੇ, ਜੋ ਯੂਥ ਐਨਆਰਆਈ ਗਰੁੱਪ ਹੈਗਾ ਜਰਮਨੀ ਦਾ, ਉਹਨਾਂ ਨੇ ਕੀਤਾ ਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।